ਪੱਤਰਕਾਰ ਨੂੰ ਗੋਲੀ ਮਾਰਨ ਦੀ ਧਮਕੀ ਦੇਣ ਦੇ ਮਾਮਲੇ ਦੇ ਵਿੱਚ ਨਵੀਂ ਤੇ ਵੱਡੀ ਅਪਡੇਟ ਆਈ ਹੈ। ਦੋ ਅਲੱਗ-ਅਲੱਗ ਚੈਨਲਾਂ ਦੇ ਪੱਤਰਕਾਰਾਂ ਨੂੰ ਧਮਕੀਆਂ ਦੇਣ ਦੀਆਂ ਖਬਰਾਂ ਆਈਆਂ। ਇੱਕ ਤਾਂ ਦੁਨੀਆ ਚੈਨਲ ਦੇ ਪੱਤਰਕਾਰ ਮਨਦੀਪ ਨੂੰ ਗੋਲੀ ਮਾਰ ਦੇਣ ਦੀ ਧਮਕੀ ਦੇਣ ਦੀ ਖਬਰ ਉਦੋਂ ਆਈ ਜਦੋਂ ਉਹਨੇ ਚਿੱਟੇ ਦੇ ਖਿਲਾਫ ਖਬਰ ਲਾਈ ਔਰ ਮਨਦੀਪ ਨੇ ਕਿਹਾ ਕਿ ਕੁਝ ਨਸ਼ਾ ਤਸਕਰ ਨੇ ਜਿਨ੍ਹਾਂ ਨੇ ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਹੈ। ਤੇ ਦੂਜੀ ਖਬਰ ਗੁਰੂ ਹਰਸਹਾਏ ਲਾਈਵ ਚੈਨਲ ਦੇ ਜਿਹੜੇ ਪੱਤਰਕਾਰ ਸਤਪਾਲ ਥਿੰਦ ਨੇ, ਉਹਨਾਂ ਦੇ ਮਾਮਲੇ 'ਚ ਆਈ ਹੈ ਕਿ ਕੁਝ ਲੋਕ ਉਹਨਾਂ ਨੂੰ ਮਾਰਨ ਦੀ ਸੁਪਾਰੀ ਦੇ ਰਹੇ ਨੇ ਔਰ ਉਹ ਵੀ ਮਾਮਲਾ ਵੱਡਾ ਚਰਚਾ 'ਚ ਆ ਗਿਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਦੁਨੀਆ ਚੈਨਲ ਦੇ ਪੱਤਰਕਾਰ ਮਨਦੀਪ ਨੂੰ ਉਸ ਵਕਤ ਧਮਕੀ ਦੇਣ ਦਾ ਮਾਮਲਾ ਸਾਹਮਣੇ ਆਇਆ ਜਦੋਂ ਉਹ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਸੂਲਪੁਰ ਦੇ ਵਿੱਚ ਇੱਕ ਚਿੱਟੇ ਨਾਲ ਨੌਜਵਾਨ ਮੁੰਡੇ ਦੇ ਖਤਮ ਹੋ ਜਾਣ ਦੀ ਖਬਰ ਦੇ ਰਹੇ ਸੀ ਔਰ ਦੋ ਸਕੇ ਭਰਾ ਰਸੂਲਪੁਰ ਪਿੰਡ ਦੇ ਸੀ, ਜਿਹੜੇ ਗੁਰਸਿੱਖ ਸੀ, ਜਿਹੜੇ ਗ੍ਰੰਥੀ ਸਿੰਘ ਸੀ, ਰਾਗੀ ਸਿੰਘ ਸੀਗੇ ਔਰ ਉਹਨਾਂ ਨੂੰ ਜਦੋਂ ਚਿੱਟੇ ਦੀ ਗ੍ਰਿਫਤ 'ਚ ਲਾਇਆ ਗਿਆ, ਇੱਕ ਰਾਗੀ ਸਿੰਘ ਭਰਾ ਦੀ ਮੌਤ ਹੋ ਗਈ ਉਸ ਦਿਨ ਕੁਝ ਦਿਨ ਪਹਿਲਾਂ ਤੇ ਦੂਜਾ ਵੀ ਮਰਨ ਕਿਨਾਰੇ ਪਿਆ। ਔਰ ਜਦੋਂ ਇਸ ਮਾਮਲੇ ਦੀ ਖਬਰ ਦੁਨੀਆ ਚੈਨਲ ਨੇ, ਮਨਦੀਪ ਪੱਤਰਕਾਰ ਨੇ ਲਾਈ ਤਾਂ ਮਨਦੀਪ ਹੋਰਾਂ ਨੇ ਇਹ ਕਿਹਾ ਕਿ ਮੈਨੂੰ ਕੁਝ ਤਸਕਰਾਂ ਨੇ ਗੋਲੀ ਮਾਰਨ ਦੀ ਧਮਕੀ ਦਿੱਤੀ ਹੈ। ਉਸ ਤੋਂ ਬਾਅਦ ਮਾਮਲਾ ਪੁਲਿਸ ਕੋਲ ਗਿਆ। ਪਹਿਲਾਂ ਮਨਦੀਪ ਹੋਰੀ ਕਹਿੰਦੇ ਰਹੇ ਕਿ ਪੁਲਿਸ ਵੀ ਸਾਡੀ ਗੱਲ ਨਹੀਂ ਸੁਣ ਰਹੀ, ਉਲਟਾ ਸਾਨੂੰ ਵੀਡੀਓ ਡਿਲੀਟ ਕਰਨ ਲਈ ਪੁਲਿਸ ਵੀ ਕਹਿ ਰਹੀ ਹੈ। ਪਰ ਜਦੋਂ ਫਿਰ ਹੁਣ ਕਈ ਸਾਰੀਆਂ ਜਥੇਬੰਦੀਆਂ ਦਾ ਵਫਦ ਜਮਹੂਰੀ ਅਧਿਕਾਰ ਸਭਾ ਦੀ ਅਗਵਾਈ ਦੇ ਵਿੱਚ, ਜਗਮੋਹਨ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਅੱਜ SSP ਜਿਹੜੇ ਅੰਕੁਰ ਗੁਪਤਾ ਹੈ, ਉਹਨਾਂ ਨੂੰ ਮਿਲਿਆ, ਤਾਂ ਉਸ ਵਕਤ ਨਵੀਂ ਅਪਡੇਟ ਆਈ ਕਿ ਉਹਨਾਂ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਜਿਨ੍ਹਾਂ ਦੀ ਸ਼ਿਕਾਇਤ ਪੱਤਰਕਾਰ ਮਨਦੀਪ ਕਰ ਰਹੇ ਸਨ। ਪਰਚਾ ਦਰਜ ਕਰ ਲਿਆ ਗਿਆ, FIR ਦਰਜ ਹੋ ਗਈ ਹੈ ਔਰ ਅਗਲੀ ਕਾਰਵਾਈ ਸ਼ੁਰੂ ਹੋ ਗਈ ਹੈ। ਪਰ ਮਨਦੀਪ ਹੋਰਾਂ ਦੇ ਨਾਲ ਇਸ ਮੁੱਦੇ ਦੇ ਉੱਪਰ ਜੋ ਮੇਰੀ ਗੱਲਬਾਤ ਹੋਈ ਹੈ, ਉਹ ਤੁਹਾਨੂੰ ਮੈਂ ਪੂਰੀ ਸੁਣਾਉਂਦਾ ਹਾਂ। ਆਪੇ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿ ਮਸਲਾ ਕੀ ਹੈ, ਕਾਰਵਾਈ ਕੀ ਹੋਈ ਹੈ। ਔਰ ਕਈ ਸਾਰੀਆਂ ਜਥੇਬੰਦੀਆਂ, ਜਮਹੂਰੀ ਅਧਿਕਾਰ ਸਭਾ, ਪ੍ਰੋਫੈਸਰ ਜਗਮੋਹਨ ਸਿੰਘ, ਨੌਜਵਾਨ ਭਾਰਤ ਸਭਾ, ਖੇਤ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਕਈ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਪੱਤਰਕਾਰਾਂ ਦੀਆਂ ਜਥੇਬੰਦੀਆਂ ਅੱਜ ਜਦੋਂ ਇਸ ਮਾਮਲੇ ਤੇ ਸਰਗਰਮ ਹੋਈਆਂ ਨੇ ਤੇ ਕੱਲ ਇੱਕ ਵੱਡੀ ਮੀਟਿੰਗ ਜਿਹੜੀ ਆ ਇਸ ਮਾਮਲੇ ਦੇ ਉੱਪਰ ਰੱਖ ਲਈ ਗਈ ਹੈ, ਤਾਂ ਉਸ ਵਕਤ ਇਹ ਪਰਚਾ ਦਰਜ ਹੋਣ ਦੀ ਖਬਰ ਆਈ ਹੈ। ਤੇ ਮਨਦੀਪ ਨਾਲ ਜੋ ਗੱਲ ਮੇਰੀ ਹੋਈ ਹੈ, ਉਹ ਆ ਤੁਸੀਂ ਆਪ ਹੀ ਸੁਣ ਲਵੋ।
ਹੈਲੋ।
ਹੈਲੋ।
ਹਾਂਜੀ, ਪੱਤਰਕਾਰ ਮਨਦੀਪ ਜੀ ਗੱਲ ਕਰ ਰਹੇ ਹੋ?
ਜੀ ਜੀ, ਹਾਂਜੀ, ਮਨਦੀਪ ਗੱਲ ਕਰ ਰਹੇ ਹਾਂ ਜੀ।
ਹਾਂ ਮਨਦੀਪ ਜੀ, ਤੁਹਾਡੇ ਉੱਪਰ ਕੁਝ ਲੋਕਾਂ ਨੇ ਗੋਲੀ ਮਾਰ ਕੇ ਹਮਲਾ ਕਰਨ ਦੀ ਗੱਲ ਕੀਤੀ ਸੀਗੀ ਔਰ ਉਸ ਤੋਂ ਬਾਅਦ ਕੋਈ ਤੁਸੀਂ ਪੁਲਿਸ ਨੂੰ ਕੋਈ ਇਹਦੀ ਸ਼ਿਕਾਇਤ ਕੀਤੀ ਹੈ, ਕੋਈ ਕਾਰਵਾਈ ਅੱਗੇ ਵਧੀ ਹੈ?
ਹਾਂਜੀ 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 ਬਖਸ਼ੀਸ਼ ਜੀ, ਅਸੀਂ ਉਸ ਤੋਂ ਅਗਲੇ ਦਿਨ ਹੀ ਪੁਲਿਸ ਕੋਲ ਗਏ ਤੇ ਆਪਣਾ ਪੱਖ ਰੱਖਿਆ, ਉਹਨਾਂ ਨੂੰ ਦੱਸਿਆ ਕਿ ਇੱਦਾਂ ਧਮਕੀਆਂ ਆ ਰਹੀਆਂ ਨੇ।
ਜੀ। ਨਹੀਂ, ਧਮਕੀ ਕੀ ਸੀ?
ਤੇ
ਧਮਕੀ ਪੂਰੀ ਗੱਲ ਮਾੜਾ ਜਿਹਾ ਖੋਲ ਕੇ ਦੱਸੋ, ਧਮਕੀ ਕੀ ਦਿੱਤੀ ਸੀ ਤੇ ਕਿਉਂ ਦਿੱਤੀ ਸੀ?
ਜੀ, ਇਹ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਪਿੰਡ ਪੈਂਦਾ ਜੀ ਰਸੂਲਪੁਰ, ਜਗਰਾਉਂ ਏਰੀਏ ਦਾ ਪਿੰਡ ਆ।
ਹਾਂਜੀ।
ਜਗਰਾਉਂ ਤੇ ਮੱਲਾ ਦੋ ਵੱਡੇ ਪਿੰਡ ਆ ਜਗਰਾਉਂ ਏਰੀਏ ਦੇ, ਤੇ ਇੱਥੇ ਬਹੁਤ ਜ਼ਿਆਦਾ ਚਿੱਟਾ ਜੀ।
ਹੂੰ ਹੂੰ
ਹਰ ਮਤਲਬ ਦੂਜੇ ਤੀਜੇ ਘਰ ਦੀ ਸਮੱਸਿਆ, ਨੌਜਵਾਨ ਮਰ ਰਹੇ ਆ ਤੇ ਪਾਗਲਾਂ ਵਾਂਗੂ ਤੁਰੇ ਫਿਰਦੇ ਆ, ਉਹਨਾਂ ਨੂੰ ਕਿਸੇ ਨਾਲ ਕੋਈ ਨਾਤਾ ਨਹੀਂ, ਮਤਲਬ ਦੇਖ ਕੇ ਦਰਦ ਹੁੰਦਾ ਜੀ ਵੀ ਇੰਨਾ ਬੁਰਾ ਹਾਲ ਹੋ ਗਿਆ।
ਹੂੰ ਜੀ ਜੀ।
ਦੇਖਦੇ ਦੇਖਦੇ ਚੰਗੇ ਚੰਗੇ ਨੌਜਵਾਨ ਅੱਖਾਂ ਸਾਹਮਣੇ ਮਤਲਬ ਐਂ ਵਿਗੜ ਗਏ। ਉਹ ਸਾਡੇ ਦੋ ਨੌਜਵਾਨ ਜੀ ਜਿਹੜੇ ਬੜੇ ਵਧੀਆ ਸੀ ਕਿਸੇ ਟਾਈਮ ਸਕੂਲ ਦੇ ਵਿੱਚ ਨਾ, ਚੰਗੇ ਮਤਲਬ ਵਿਦਿਆਰਥੀ ਸੀ, ਸੋਹਣਾ ਗਾਉਂਦੇ ਸੀ, ਕੀਰਤਨ ਵਧੀਆ ਕਰਦੇ ਸੀ।
ਹੂੰ।
ਉਹ ਮੁੰਡੇ ਨੌਜਵਾਨੀ ਦੇ ਵਿੱਚ ਪੈਰ ਧਰਦੇ ਧਰਦੇ ਗੁਰਸਿੱਖ ਮੁੰਡੇ ਸੀਗੇ ਜੀ।
ਅੱਛਾ। ਹੂੰ। ਮਤਲਬ ਗੁਰਸਿੱਖ ਮੁੰਡੇ ਸੀ ਉਹ?
ਹਾਂ, ਨਾਟਕ ਖੇਡਦੇ ਰਹੇ ਆ ਛੋਟੇ ਹੁੰਦੇ ਸਕੂਲ ਦੇ ਵਿੱਚ, ਨਸ਼ਿਆਂ ਖਿਲਾਫ ਵੀ ਚਲੋ ਜਿਵੇਂ ਨਾ ਸਕੂਲਾਂ ਦੇ ਹੁੰਦੇ ਆ ਉੱਦਾਂ।
ਅੱਛਾ। ਹੂੰ
ਜਦੋਂ ਉਹਨਾਂ ਦੇ ਪਤਾ ਨਹੀਂ ਲੱਗਿਆ ਕਦੋਂ ਦੇ ਦੇ ਸਾਡੇ ਨਾਲੋਂ ਨਿਖੜ ਗਏ, ਸਾਡੇ ਕਲਾਸਮੇਟ ਸੀ ਉਹ, ਤੇ ਉਹ ਚਿੱਟੇ ਦੀ ਗ੍ਰਿਫਤ 'ਚ ਆ ਗਏ।
ਹੂੰ।
ਪਹਿਲਾਂ ਚਿੱਟਾ ਉਹ ਲਾਉਂਦੇ ਸੀ ਉੱਦਾਂ, ਫਿਰ ਉਹਨਾਂ ਨੇ ਇਹਦੇ ਇੰਜੈਕਸ਼ਨ ਲਾਉਣੇ ਸ਼ੁਰੂ ਕਰਤੇ ਜੀ।
ਅੱਛਾ। ਹਾਂਜੀ।
ਕੋਸ਼ਿਸ਼ ਵੀ ਕੀਤੀ, ਕਈ ਵਾਰੀ ਦਾਖਲ ਵੀ ਕਰਵਾਏ, ਭੱਜ ਜਾਂਦੇ ਸੀ।
ਅੱਛਾ ਅੱਛਾ ਅੱਛਾ, ਮਤਲਬ ਮੁੰਡੇ ਮੁੰਡੇ ਕੀਰਤਨ ਕਰਨ ਲੱਗ ਗਏ ਸੀ, ਗੁਰਸਿੱਖ ਮੁੰਡੇ ਸੀ, ਉਹ ਵੀ ਚਿੱਟੇ ਦੀ ਗ੍ਰਿਫਤ 'ਚ ਆ ਗਏ।
ਮਤਲਬ ਕੀਰਤਨ। ਹਾਂਜੀ ਹਾਂ, ਇਹਨਾਂ ਦਾ ਸਾਰਾ ਪਰਿਵਾਰ ਹੀ ਕੀਰਤਨੀ ਹੈ ਜੀ, ਰਾਗੀ ਢਾਡੀ ਨੇ, ਵਧੀਆ ਪਰਿਵਾਰ ਆ।
ਅੱਛਾ। ਹਾਂਜੀ।
ਹਾਂ, ਤੇ ਇਹ ਫਿਰ ਜਦੋਂ ਚਿੱਟੇ ਨਾਲ ਉਸ ਮੁੰਡੇ ਦੀ ਇੱਕ ਦੀ ਮੌਤ ਹੁੰਦੀ ਹੈ, ਮਨਪ੍ਰੀਤ ਦੀ, ਇੱਕ ਮੁੰਡੇ ਦੀ ਮੌਤ ਹੋਈ ਤੇ ਦੂਜਾ ਉਹਦਾ ਵੱਡਾ ਭਰਾ ਉਸੇ ਦਿਨ ਉਹਦੀ ਬਾਂਹ ਸੁੱਜ ਕੇ ਐਡੀ ਵੱਡੀ ਹੋਈ ਪਈ ਮੋਟੀ, ਇੰਜੈਕਸ਼ਨ ਲਾਇਆ ਕਰਕੇ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀਗਾ।
ਠੀਕ ਹੈ। ਹੂੰ। ਹਾਂਜੀ।
ਅਸੀਂ ਇਸ ਤੇ ਬੋਲੇ ਕਿ ਦੇਖੋ ਇੱਕੋ ਘਰ ਦੇ ਵਿੱਚ ਦੋ ਬੱਚੇ ਨੌਜਵਾਨ ਆ ਜਿਹੜੇ ਹਨਾ, ਉਹਨਾਂ ਨੂੰ ਬਜ਼ੁਰਗ ਮਾਂ ਪਿਓ ਸਿਵਿਆਂ ਦੇ ਵਿੱਚ ਮਤਲਬ ਫੂਕਣ ਆ ਰਹੇ ਆ, ਵੀ ਕਿੱਡਾ ਵੱਡਾ ਦਰਦ ਆ ਪੰਜਾਬ ਦਾ।
ਓਹੋ। ਹਾਂਜੀ। ਹੂੰ। ਓਹੋ ਹੋ, ਬਿਲਕੁਲ ਵੱਡਾ ਜੀ।
ਅਸੀਂ ਤੇ ਗੱਲ ਕੀਤੀ ਸੀ ਜੀ, ਅਸੀਂ ਕਿਹਾ ਵੀ ਇਸ ਤੇ ਪੁਲਿਸ ਨੂੰ ਢਿੱਲ ਵਰਤੀ ਹੋਈ ਜਿਹੜੀ ਉਹਨੂੰ ਕੱਸਣਾ ਚਾਹੀਦਾ, ਪ੍ਰਸ਼ਾਸਨ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਆ ਵੀ ਸ਼ਰੇਆਮ ਚਿੱਟਾ ਵਿਕ ਰਿਹਾ ਹਨਾ।
ਜੀ। ਹੂੰ ਹੂੰ।
ਇਸ ਗੱਲ ਤੇ ਅਗਲੇ ਦਿਨ ਹੀ ਰਿਐਕਸ਼ਨ ਪੁਲਿਸ ਦਾ ਵੀ ਇਹ ਹੈ ਵੀ ਤੁਸੀਂ ਵੀਡੀਓ ਡਿਲੀਟ ਕਰੋ, ਤੁਸੀਂ ਪ੍ਰੈਸ ਨੋਟ ਕਿਹਨੂੰ ਦੇਖ ਪੁੱਛ ਕੇ ਲਿਖਿਆ, ਸਾਨੂੰ ਪੁੱਛ ਕੇ ਲਿਖੋ ਪ੍ਰੈਸ ਨੋਟ ਹਨਾ।
ਹਾਂਜੀ। ਹੂੰ।
ਤੇ ਉਹੀ ਗੱਲ
ਅੱਛਾ, ਪੁਲਿਸ ਕਹਿੰਦੀ ਪ੍ਰੈਸ ਨੋਟ ਸਾਨੂੰ ਪੁੱਛ ਕੇ ਲਿਖੋ।
ਪੁੱਛ ਕੇ ਲਿਖੋ ਜੀ। ਤੇ ਮੈਂ ਇੱਥੇ ਪੱਤਰਕਾਰਾਂ ਦੀ ਵੀ ਜ਼ਰੂਰ ਖਿਚਾਈ ਕਰਨੀ ਚਾਹੂੰਗਾ।
ਵਾਹ ਜੀ ਵਾਹ।
ਪੱਤਰਕਾਰ ਜਿਹੜਾ ਪ੍ਰੈਸ ਨੋਟ ਜਥੇਬੰਦੀ ਦੇ ਨੁਮਾਇੰਦਿਆਂ ਨੇ ਪੱਤਰਕਾਰਾਂ ਨੂੰ ਭੇਜਿਆ, ਖਬਰ ਲਾਉਣ ਤੋਂ ਪਹਿਲਾਂ ਉਹਨਾਂ ਨੇ ਪਹਿਲਾਂ ਪੁਲਿਸ ਨੂੰ ਭੇਜਿਆ,
ਹੂੰ। ਵਾਹ ਜੀ ਵਾਹ ਜੀ ਵਾਹ। ਆਹ ਤਾਂ ਪੰਜਾਬ 'ਚ ਮਤਲਬ ਇਹ ਤਾਂ ਇਸ ਤਰ੍ਹਾਂ ਚੱਲਦਾ ਰਿਹਾ ਜੀ, 1990-92 ਦੇ ਦੌਰ 'ਚ ਚੱਲਦਾ ਰਿਹਾ ਵੀ ਪੁਲਿਸ ਸੈਂਸਰ ਕਰਕੇ ਕਰਦੀ ਸੀ ਵੀ ਸਾਡੇ ਤੋਂ ਪੁੱਛ ਕੇ ਖਬਰ ਲਾਓ, ਤੇ ਇਹ 30 ਸਾਲ ਬਾਅਦ ਇਹ ਫੇਰ ਦੁਬਾਰਾ ਇਹ ਦੌਰ ਭਗਵੰਤ ਮਾਨ ਸਰਕਾਰ 'ਚ ਸੁਣਨ ਨੂੰ ਮਿਲ ਰਿਹਾ।
ਖਬਰ ਨਹੀਂ ਲਾਈ ਉਹਨਾਂ ਨੇ ਉਹ ਜੀ। ਹਾਂ, ਹੁਣ ਜੀ ਬਿਲਕੁਲ ਜੀ, ਮਤਲਬ ਇਹ ਸਾਡੀਆਂ ਅੱਖਾਂ ਸਾਹਮਣੇ ਪੁਲਿਸ ਨੇ ਸਾਨੂੰ ਦਿਖਾਇਆ ਮੋਬਾਇਲ ਦੇ ਵਿੱਚ, ਜਿਹੜਾ ਉਹਨਾਂ ਨੂੰ ਟਾਈਪ ਕਰਕੇ ਪ੍ਰੈਸ ਨੋਟ ਪੱਤਰਕਾਰ ਨੂੰ ਭੇਜਿਆ, ਕਹਿੰਦੇ ਆਹ ਕਿਹਨੇ ਲਿਖਿਆ?
ਹੂੰ ਹੂੰ
ਤਾਂ ਮਜ਼ਦੂਰ ਜਥੇਬੰਦੀ ਦੇ ਆਗੂ ਅਵਤਾਰ ਸਿੰਘ ਕਹਿੰਦੇ ਮੈਂ ਲਿਖਿਆ। ਕਹਿੰਦੇ ਕਿਹਨੂੰ ਪੁੱਛ ਕੇ?
ਹੂੰ
ਉਹ ਕਹਿੰਦੇ ਵੀ ਸਾਨੂੰ ਪੁੱਛਣ ਦੀ ਥੋੜ੍ਹੀ ਲੋੜ ਆ ਜੀ, ਤੁਹਾਡੇ ਤੋਂ ਪੁੱਛ ਕੇ ਲਿਖਾਂਗੇ। ਕਹਿੰਦੇ ਗਲਤ ਆ, ਇਹਨੂੰ ਵਾਪਸ ਲਓ।
ਅੱਛਾ।
ਉਹ ਕਹਿੰਦੇ ਵਾਪਸ ਨਹੀਂ ਲੈਣਾ ਅਸੀਂ, ਜੇ ਤੁਸੀਂ ਕਾਰਵਾਈ ਕਰਨੀ ਚਾਹੁੰਦੇ ਜੋ ਬਣਦੀ ਆ ਕਰੋ, ਚਲੋ ਹਨਾ, ਅਸੀਂ ਦੇਖਾਂਗੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕਹਿੰਦੇ ਵੀ ਮਨਦੀਪ ਕੌਣ ਆ, ਉਹਨੇ ਵੀਡੀਓ ਪਾਈ ਆ। ਚਲੋ ਮੈਨੂੰ ਕਹਿਣ ਲੱਗੇ ਭਾਈ ਵੀਡੀਓ ਡਿਲੀਟ ਕਰ। ਮੈਂ ਕਿਹਾ ਜੀ ਇਹ ਤਾਂ ਹੋਣੀ ਨਹੀਂ, ਸਾਡੀ ਕ੍ਰੈਡੀਬਿਲਟੀ ਆ, ਦੁਖਾਂਤ ਆ ਪੰਜਾਬ ਦਾ, ਅਸੀਂ ਵੀਡੀਓ ਡਿਲੀਟ ਕਰਤੀ।
ਹੂੰ ਹੂੰ
ਮਤਲਬ ਉਹਨਾਂ ਨੇ ਕੋਈ ਇਹ ਨਹੀਂ ਗਰੰਟੀ ਲਈ ਵੀ ਚਿੱਟੇ ਦੇ ਖਿਲਾਫ ਅਸੀਂ ਕਰਾਂਗੇ ਕੁਛ, ਕੁਛ ਨਹੀਂ ਕਿਹਾ, ਵੀਡੀਓ ਡਿਲੀਟ ਕਰਾਉਣ ਦੇ ਮਗਰ ਪਏ ਹੋਏ ਸੀ।
ਹੂੰ
ਇਹੀ ਸੇਮ ਗੱਲ ਜਿਹੜੇ ਸਮਗਲਰ ਆ ਉਹ।
ਵਾਹ ਜੀ ਵਾਹ। ਮਤਲਬ ਐਦਾਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ ਸਰਕਾਰ ਵੀ ਅਸੀਂ ਚੀਜ਼ਾਂ ਨੂੰ ਲੁਕਾਉਣਾ, ਨਕਾਬਪੋਸ਼ੀ ਕਰਨੀ ਆ ਤੇ ਦਬਾ ਕੇ ਮਤਲਬ ਸਾਬਤ ਕਰਨਾ ਵੀ ਨਸ਼ਾ ਖਤਮ ਹੋ ਗਿਆ।
ਹਾਂਜੀ ਹਾਂ ਬਿਲਕੁਲ।
ਹੂੰ
ਤੇ ਉਸ ਤੋਂ ਬਾਅਦ ਹੀ ਮਤਲਬ ਗੁੱਝੀਆਂ ਗੁੱਝੀਆਂ ਜਿਹੜੀਆਂ ਧਮਕੀਆਂ ਪਹਿਲਾਂ ਆ ਰਹੀਆਂ ਸੀ, ਲੋਕਾਂ ਰਾਹੀਂ ਸੁਨੇਹੇ ਦੇ ਰਹੇ ਸੀਗੇ ਜਿਹੜੇ ਸਮਗਲਰ ਆ ਵੀ ਇਹਨਾਂ ਨੇ ਗਲਤ ਕੀਤਾ, ਇਹਨਾਂ ਨੂੰ ਵੀਡੀਓ ਡਿਲੀਟ ਕਰਨੀ ਪੈਣੀ ਆ, ਇਹ ਸਿਵਾ ਫਰੋਲ ਦੇ ਮੁੰਡੇ ਦਾ ਹਨਾ, ਇੱਦਾਂ ਕੁਛ ਮਿੱਠੀਆਂ ਗੱਲਾਂ ਵੀ ਕੁਛ ਹੋਰ ਹਨਾ, ਇਹ ਵੀ ਇਹਨਾਂ ਨੂੰ ਕਰਨੀ ਚਾਹੀਦੀ ਡਿਲੀਟ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਮੈਨੂੰ ਪਰਸੋਂ ਇਹਨਾਂ ਦਾ ਫੋਨ ਆਉਂਦਾ, ਇੱਕ ਮੁੰਡਾ ਜਿਹੜਾ, ਉਹ ਮੈਨੂੰ ਕਹਿੰਦਾ ਤੁਸੀਂ ਸਾਡਾ ਨਾਮ ਲਿਆ ਇਸ ਵੀਡੀਓ ਦੇ ਵਿੱਚ।
ਜੀ। ਹੂੰ
ਅਸੀਂ ਕਿਹਾ ਜੀ ਅਸੀਂ ਕਿਸੇ ਦਾ ਨਾਮ ਨਹੀਂ ਲਿਆ, ਤੇ ਅਸੀਂ ਸਿਰਫ ਗੱਲ ਕੀਤੀ ਆ ਵੀ ਹਾਂ ਹੈ ਇਹ ਸਮੱਸਿਆ।
ਹੂੰ
ਕਹਿੰਦੇ ਨਹੀਂ ਸਾਡਾ ਨਾਮ ਲਿਆ, ਇਹ ਵੀਡੀਓ ਤੁਹਾਨੂੰ ਡਿਲੀਟ ਕਰਨੀ ਪੈਣੀ ਆ ਤੇ ਨਹੀਂ ਮਹਿੰਗੀ ਪਊ।
ਹੂੰ
ਮੈਂ ਕਿਹਾ ਵੀ ਇਹ ਵੀਡੀਓ ਤਾਂ ਨਹੀਂ ਡਿਲੀਟ ਹੋਣੀ, ਤੁਸੀਂ ਜੋ ਕਰਨਾ ਕਰੋ, ਅਸੀਂ ਆਪਦੀ ਗੱਲ ਰੱਖੀ ਆ ਤੇ ਰੱਖਾਂਗੇ, ਇਹ ਵੀ ਵੀਡੀਓ ਪਾਈਏ ਤੇ ਹੋਰ ਵੀ ਪਾਵਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਉਹਨੇ ਗਾਲੀ ਗਲੋਚ ਕੀਤੀ, ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ, ਤਲਖੀ ਹੋਈ।
ਹੂੰ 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 ਹੂੰ
ਤੇ ਫਿਰ ਅਸੀਂ ਅਗਲੇ ਦਿਨ ਹੀ ਹਠੂਰ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਜੀ। ਤੇ ਇੱਥੇ ਵੀ ਮਤਲਬ ਪੁਲਿਸ ਦਾ ਰਵੱਈਆ ਕੋਈ ਇਹ ਨਹੀਂ ਸੀਗਾ ਵੀ ਬਹੁਤ ਜ਼ਿਆਦਾ ਸਾਡੇ ਨਾਲ ਸਹਿਯੋਗ ਕਰ ਰਹੇ ਸੀ।
ਅੱਛਾ। ਨਹੀਂ, ਸਹਿਯੋਗ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਜਿਹੜੀ ਪੁਲਿਸ, ਜੇਕਰ ਪੁਲਿਸ ਤੁਹਾਨੂੰ ਕਹਿ ਰਹੀ ਸੀ ਵੀ ਵੀਡੀਓ ਡਿਲੀਟ ਕਰੋ ਤੇ ਸੇਮ ਗੱਲ ਹੀ ਤਾਂ ਉਹ ਕਹਿ ਰਹੇ ਸੀ ਬੰਦੇ ਧਮਕੀ ਦੇਣ ਵਾਲੇ, ਤਾਂ ਫੇਰ ਤਾਂ ਪੁਲਿਸ ਦਾ ਤੇ ਉਹਨਾਂ ਦਾ ਤਾਂ ਮੰਗ ਹੀ ਇੱਕ ਸੀ, ਉਹਨਾਂ ਦਾ ਤਾਂ ਫਿਰ ਸਾਂਝਾ ਮੋਰਚਾ ਬਣ ਗਿਆ ਨਾ।
ਜੀ ਜੀ ਹਾਂ ਬਿਲਕੁਲ ਜੀ। ਬਖਸ਼ੀਸ਼ ਜੀ, ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੂੰ। ਸਾਨੂੰ ਜਦੋਂ ਪਿੰਡ ਆ ਕੇ ਕਹਿੰਦੇ ਸੀਗੇ ਵੀਡੀਓ ਡਿਲੀਟ ਕਰੋ, ਉਦੋਂ ਪਹਿਲਾਂ ਇੱਕ ਗੱਲ ਇਹ ਹੋਰ ਕਹਿੰਦੇ ਸੀ ਪੁਲਿਸ, ਕਹਿੰਦੇ ਤੁਸੀਂ ਨਾਮ ਲਓ ਬੰਦਿਆਂ ਦੇ ਵੀ ਦੱਸੋ ਨਾਮ ਹਨਾ।
ਹੂੰ ਹੂੰ
ਚਲੋ ਉਦੋਂ ਨਾਮ ਨਹੀਂ ਲਏ, ਉੱਥੇ ਫਿਰ ਅਸੀਂ ਦੱਸਿਆ ਵੀ ਇਹ ਬੰਦਾ ਸਮਗਲਿੰਗ ਕਰਦਾ ਤੇ ਇਹ ਬੰਦਾ ਧਮਕੀ ਦਿੰਦਾ।
ਹੂੰ
ਫਿਰ ਕਹਿਣ ਲੱਗੇ ਤੁਹਾਡੇ ਕੋਲ ਸਬੂਤ ਕੀ ਹੈ? ਸਬੂਤ ਅਸੀਂ ਕਿਹਾ ਹੁਣ ਸਾਰੇ ਕੰਮ ਅਸੀਂ ਕਰੀਏ, ਅਸੀਂ ਵੀ ਸਬੂਤ ਵੀ ਇਕੱਠੇ ਕਰਕੇ ਦਈਏ, ਨਾਮ ਵੀ ਲਈਏ, ਫਿਰ ਤੁਹਾਡਾ ਕੰਮ ਕੀ ਆ?
ਹੂੰ ਹੂੰ ਹੂੰ
ਫਿਰ ਸ਼ਬਦਾਂ ਦੇ ਜਾਲ 'ਚ ਤੁਸੀਂ ਇਹਨੂੰ ਤਸਕਰ ਨਹੀਂ ਕਹਿ ਸਕਦੇ, ਤੁਸੀਂ ਇਹਨੂੰ ਆਹ ਨਹੀਂ ਕਹਿ ਸਕਦੇ, ਇਹ 'ਤੇ ਕੋਈ ਪਰਚਾ ਹੋਇਆ, ਉਸ 'ਤੇ ਪਹਿਲਾਂ ਵੀ ਪਰਚਾ ਹੋ ਚੁੱਕਿਆ ਉਸ ਮੁੰਡੇ 'ਤੇ ND ਤਹਿਤ ਹਨਾ, ਹਠੂਰ ਥਾਣੇ ਦੇ ਵਿੱਚ ਹੀ।
ਹੂੰ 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 ਹੂੰ
ਤੇ ਅਸੀਂ ਕਿਹਾ ਤੁਹਾਨੂੰ ਪਤਾ, ਤੁਸੀਂ ਵੀ ਪਹਿਲਾਂ ਚੱਕਿਆ।
ਅੱਛਾ। ਹੂੰ
ਮਤਲਬ ਫਿਰ ਪੁਲਿਸ ਕਹਿੰਦੀ ਤੁਹਾਡਾ ਰਾਜੀਨਾਮਾ ਕਰਵਾ ਦਿੰਦੇ ਹਾਂ, ਲਿਆਉਂਦੇ ਹਾਂ ਉਹਨੂੰ ਇੱਥੇ ਹੁਣੀ ਬਿਠਾਉਂਦੇ ਹਾਂ।
ਸਾਡਾ ਕੋਈ ਉਹਦੇ ਨਾਲ ਨਿੱਜੀ ਰੌਲਾ ਥੋੜ੍ਹੀ ਹੈ ਵੀ ਅਸੀਂ ਰਾਜੀਨਾਮਾ ਕਰਨ ਆਏ ਹਾਂ ਨਾ, ਉਹ ਧਮਕੀਆਂ ਦੇ ਰਿਹਾ, ਤੁਸੀਂ ਕਹਿ ਰਹੇ ਹੋ ਤੁਹਾਡਾ ਰਾਜੀਨਾਮਾ ਕਰਵਾ ਦਿੰਦੇ ਹਾਂ। ਜਦੋਂ ਮਤਲਬ ਪੱਤਰਕਾਰ ਭਾਈਚਾਰਾ ਨਾਲ ਸੀ, ਜਥੇਬੰਦੀਆਂ ਦੇ ਨੁਮਾਇੰਦੇ ਸੀ।
ਨਹੀਂ, ਫਿਰ ਕੀ ਲੱਗਾ ਮਤਲਬ ਪੁਲਿਸ ਦਾ ਰਵੱਈਆ, ਮਤਲਬ ਕੀ ਇਸ ਮਾਮਲੇ ਨੂੰ ਦੱਬਣ ਘੁੱਟਣ ਦਾ ਕਹਿ ਲਓ ਜਾਂ ਛੁਪਾਉਣ ਦਾ ਸੀਗਾ?
ਹਾਂ, ਇਹੀ ਹੈ ਜੀ, ਬਿਲਕੁਲ। ਪੁਲਿਸ ਮਤਲਬ ਇੱਥੋਂ ਤਾਂ ਹੁਣ ਸਾਫ਼ ਹੀ ਦਿਖਦਾ ਵੀ ਉਹਨਾਂ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨਾਲ ਸਹਿਯੋਗ ਕਰ ਰਹੇ ਨੇ। ਸਾਨੂੰ ਤਾਂ ਇੱਕ ਇੱਕ ਸ਼ਬਦ ਤੇ ਉਹ ਫਸਾ ਰਹੇ ਸੀ, ਤੁਸੀਂ ਆਹ ਨਹੀਂ ਕਰ ਸਕਦੇ, ਆਹ ਨਹੀਂ ਲਿਖ ਸਕਦੇ, ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਵੇਚਦਾ।
ਹੂੰ
ਵੀ ਇਨਵੈਸਟੀਗੇਸ਼ਨ ਕਰਨਾ ਇੱਥੇ ਥੋੜ੍ਹੀ ਅਸੀਂ ਸ਼ਿਕਾਇਤ ਦਰਜ ਕਰਾਉਣ ਆਏ, ਤੁਸੀਂ ਇੱਥੇ ਕਾਰਵਾਈ ਕਰੋ।
ਹੂੰ
ਉੱਥੇ ਤੁਸੀਂ ਇਹ ਕਹਿ ਰਹੇ ਹੋ ਤੁਸੀਂ ਸਾਬਤ ਕਰਕੇ ਦਿਖਾਓ ਇਹ ਕਿਵੇਂ ਵੇਚਦਾ, ਹਨਾ।
ਹੂੰ ਹੂੰ
ਹਾਲਾਂਕਿ ਪਹਿਲਾਂ ਉੱਤੇ ਪਰਚਾ ਵੀ ਹੋ ਚੁੱਕਾ, ਤਾਂ ਸਾਫ਼ ਹੀ ਹੈ ਜੀ ਸਾਡੇ ਨਾਲ ਸਹਿਯੋਗ ਨਹੀਂ ਕਰ ਰਹੇ ਸੀ SHO ਸਾਹਿਬ ਨਾ।
ਹੂੰ ਹੂੰ
ਚਲੋ ਪ੍ਰੈਸ਼ਰ ਸੀ, ਮੈਂ ਧੰਨਵਾਦ ਕਰਨਾ ਚਾਹੂੰਗਾ ਮੀਡੀਆ ਦਾ, ਪੰਜਾਬ ਦਾ ਜਿਹੜਾ ਮੀਡੀਆ, ਤੁਸੀਂ ਵੀ ਬੋਲੇ, ਲੋਕ ਆਵਾਜ਼, ਹੋਰ ਬਹੁਤ ਸਾਰੇ RMB TV ਹਨਾ, ਬਹੁਤ ਸਾਰੇ ਮੀਡੀਆ ਨੇ ਸਹਿਯੋਗ ਕੀਤਾ ਤੇ ਉਸ ਕਰਕੇ ਉਹਨਾਂ ਦੇ ਪ੍ਰੈਸ਼ਰ ਸੀ।
ਹੂੰ ਹੂੰ ਜੀ ਜੀ
ਮੈਨੂੰ ਲੱਗਦਾ ਜੇ ਪ੍ਰੈਸ਼ਰ ਨਾ ਹੁੰਦਾ ਮੀਡੀਆ ਦਾ ਤਾਂ ਸ਼ਾਇਦ ਸਾਡੀ ਗੱਲ ਨਹੀਂ ਸੁਣੀ ਜਾਣੀ ਸੀਗੀ।
ਹੂੰ
ਤਾਂ ਫਿਰ ਚਲੋ ਉਹਨਾਂ ਨੂੰ ਪਰਚਾ ਦਰਜ ਕਰਨਾ ਪਿਆ ਉਹਦੇ 'ਤੇ ਜੀ।
ਜੀ ਜੀ ਠੀਕ ਹੈ ਜੀ, ਹੁਣ ਪਰਚਾ ਦਰਜ ਹੋ ਗਿਆ।
ਜੀ ਬਿਲਕੁਲ ਜੀ, ਹਾਂ, ਉੱਤੇ ਪਰਚਾ ਦਰਜ ਹੋਇਆ ਜੀ ਹੁਣ।
ਠੀਕ ਹੈ ਮਨਦੀਪ ਜੀ।
200 351 ਦਾ ਤਹਿਤ ਉੱਤੇ ਹੋਇਆ ਜੀ।
ਕਿਹੜੀਆਂ ਧਾਰਾਂ ਲੱਗੀਆਂ?
ਮੈਂ 296 ਤੇ 351 ਜੀ।
ਅੱਛਾ, ਧਮਕੀਆਂ ਦੇਣ ਦੀ।
ਜੀ ਜੀ, ਮੈਂ ਤੁਹਾਨੂੰ ਇਹਦੀ ਕਾਪੀ ਵੀ ਸ਼ੇਅਰ ਕਰ ਦੂੰਗਾ ਜੀ, ਤੁਸੀਂ ਇਸ ਨੂੰ ਦੇਖ।
ਠੀਕ ਹੈ,
ਹਾਂ
ਠੀਕ ਹੈ ਮਨਦੀਪ ਜੀ, ਤੁਸੀਂ ਦੱਸਿਆ ਸਾਨੂੰ, ਤੁਹਾਡਾ ਧੰਨਵਾਦ ਹੈ।
ਜੀ, ਬਹੁਤ ਬਹੁਤ ਸ਼ੁਕਰੀਆ।
ਪਰ ਪੰਜਾਬ ਦੇ ਵਿੱਚ ਸੱਚਮੁੱਚ ਹੀ ਇਹ ਜਿਹੜੀ ਸਮੱਸਿਆ ਬਹੁਤ ਵੱਡੀ ਬਣ ਚੁੱਕੀ ਹੈ ਔਰ ਸੱਚਮੁੱਚ ਹੀ ਜਿੱਦਾਂ ਤੁਸੀਂ ਦੱਸ ਰਹੇ ਹੋ ਇਦਾਂ ਦੇ ਦੋਸ਼ ਹੀ ਬਹੁਤ ਸਾਰੇ ਪਿੰਡਾਂ 'ਚ ਲੋਕ ਲਾਉਂਦੇ ਨੇ ਵੀ ਪੁਲਿਸ ਸਹਿਯੋਗ ਨਹੀਂ ਕਰਦੀ। ਤਾਂ ਜੀ ਜੀ ਜੀ, ਤਾਂ ਠੀਕ ਹੈ ਜੀ, ਬਹੁਤ ਮਿਹਰਬਾਨੀ,
ਹਾਂ, ਇਹ ਵੱਡੀ ਗੱਲ। ਸ਼ੁਕਰੀਆ ਡਾਕਟਰ ਸਾਹਿਬ।
ਧੰਨਵਾਦ ਜੀ। ਹੁਣ ਦੂਜੇ ਪਾਸੇ ਗੁਰੂ ਹਰਸਹਾਏ ਲਾਈਵ ਚੈਨਲ ਦੇ ਪੱਤਰਕਾਰ ਸਤਪਾਲ ਥਿੰਦ ਹੈ, ਉਹਨਾਂ ਦਾ ਇੱਕ ਮੁੱਦਾ ਬਹੁਤ ਚਰਚਾ 'ਚ ਆ ਰਿਹਾ ਕਿ ਉਹਨਾਂ ਨੂੰ ਕਿਸੇ ਰਾਜਨੇਤਾ ਵੱਲੋਂ ਉਹਨਾਂ ਨੂੰ ਮਾਰਨ ਦੀ ਸੁਪਾਰੀ ਦੇਣ ਦੀ ਗੱਲ ਸਾਹਮਣੇ ਆ ਰਹੀ ਹੈ। ਕਈ ਸਾਰੇ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ ਕਿ ਉਹ ਗੱਲ ਕਾਫੀ ਚਰਚਾ ਦੇ ਵਿੱਚ ਹੈ। ਹੁਣ ਸਵਾਲ ਇਹ ਹੈ ਕਿ ਉਹਨਾਂ ਪੱਤਰਕਾਰਾਂ ਨੂੰ ਜਿਹੜੇ ਥੋੜ੍ਹੀ ਬਹੁਤ ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਨਾਲ ਖੜਦੇ ਨੇ, ਉਹਨਾਂ ਨਾਲ ਹੀ ਅਜਿਹੀਆਂ ਚੀਜ਼ਾਂ ਕਿਉਂ ਵਾਪਰਦੀਆਂ ਨੇ? ਜਿਹੜੇ ਸੁਰ 'ਚ ਸੁਰ ਮਿਲਾ ਕੇ ਚੱਲਦੇ ਨੇ ਉਹਨਾਂ ਲਈ ਸਭ ਅੱਛਾ ਕਿਉਂ ਹੈ? ਇਹ ਆਪਣੇ ਆਪ ਦੇ ਵਿੱਚ ਸੋਚਣ ਵਾਲਾ, ਵਿਚਾਰਨ ਵਾਲਾ ਵੱਡਾ ਸਵਾਲ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।
ਪੰਜਾਬੀਓ, ਇਹ ਜਿਹੜਾ ਕਈ ਪਾਸੇ ਤੋਂ ਪੱਤਰਕਾਰਾਂ ਨੂੰ ਧਮਕੀਆਂ ਦੇ ਕੇ ਉਹਨਾਂ ਦੀ ਆਵਾਜ਼ ਬੰਦ ਕਰਾਉਣ ਦੀਆਂ ਖਬਰਾਂ ਆ ਰਹੀਆਂ ਨੇ, ਇਹ ਬਹੁਤ ਮੰਦਭਾਗੀਆਂ ਨੇ। ਇਹਦਾ ਨੋਟਿਸ ਪੂਰੇ ਪੰਜਾਬ ਨੂੰ ਲੈਣਾ ਚਾਹੀਦਾ। ਇਹ ਮਾਮਲਾ ਕਿਸੇ ਇੱਕ ਵਿਅਕਤੀ ਨਾਲ ਜੁੜਿਆ ਨਹੀਂਗਾ, ਇਹ ਨਸਲਾਂ ਨਾਲ ਤੇ ਪੰਜਾਬ ਨਾਲ ਜੁੜਿਆ ਮਾਮਲਾ ਹੈ। ਇੱਥੋਂ ਤੱਕ ਕਿ ਪੁਲਿਸ ਅਧਿਕਾਰੀਆਂ, ਪੁਲਿਸ ਅਫਸਰਾਂ ਦੇ ਬੱਚਿਆਂ ਤੇ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨਾਲ ਵੀ ਇਹ ਮਾਮਲਾ ਜੁੜਿਆ ਹੋਇਆ, ਕਿਉਂਕਿ ਬਹੁਤ ਗਿਣਤੀ ਅਫਸਰਾਂ ਦੇ ਬੱਚੇ ਵੀ ਇਸ ਦਲਦਲ ਦੇ ਸ਼ਿਕਾਰ ਹੋਏ ਵੀ ਨੇ ਤੇ ਹੋ ਵੀ ਸਕਦੇ ਨੇ। ਆ ਮੁਹੰਮਦ ਮੁਸਤਫਾ ਸਾਹਿਬ, ਜਿਹੜੇ ਕਿ ਪੰਜਾਬ ਪੁਲਿਸ ਦੇ ਪੂਰੇ ਪੰਜਾਬ ਦੇ ਮੁਖੀ ਰਹੇ ਨੇ, DGP ਰਹੇ ਨੇ, ਔਰ ਉਹਨਾਂ ਦੇ ਪੁੱਤਰ ਦਾ ਜੋ ਮਾਮਲਾ ਇਸ ਟਾਈਮ ਛਾਇਆ, ਉਹ ਮੌਤ ਤੋਂ ਬਾਅਦ ਉਹ ਚਿੰਤਤ ਕਰਦਾ ਔਰ ਹਰ ਇੱਕ ਨੂੰ ਇਹਦੇ ਲਈ ਫਿਕਰਮੰਦ ਹੋਣਾ ਚਾਹੀਦਾ। ਮੈਂ ਹੁਣ ਤੁਹਾਨੂੰ